ਇਹ ਬੰਦੀ ਸਿੰਘਾਂ ਦਾ ਹੋ ਗਿਆ। ਇੱਕ ਗੱਲ ਬਸ ਕਿਸਾਨੀ ਅੰਦੋਲਨ ਤੇ 2 ਮਿੰਟ ਚ ਕਹਿ ਦਿੰਦਾ। ਹੁਣ ਇਹ ਵੀ ਨੋਟ ਕਰੋ ਜੀ। ਕਿਸਾਨੀ ਅੰਦੋਲਨ ਦੀ ਗੱਲ ਕਰਨ ਲੱਗਿਆ ਫਿਰ ਵੀ ਵੀਰ ਜੀ ਹੋਰੀ, ਸੈਕਟਰੀ ਸਾਹਿਬ, ਗੁਰੂ ਸਵਾਰਿਓ, ਪੂਰੇ ਵਿਸ਼ਵ ਦੇ ਵਿੱਚ ਦੋ ਤਾਕਤਾਂ ਦੀ ਲੜਾਈ ਚੱਲ ਰਹੀ ਹੈ। ਇੱਕ ਪਾਸੇ ਕਾਰਪੋਰੇਟ ਹੈ, ਦੂਜੇ ਪਾਸੇ ਕਿਰਤੀ ਨੇ। ਇੱਕ ਪਾਸੇ ਮਲਕ ਭਾਗੋ ਹੈ, ਦੂਜੇ ਪਾਸੇ ਭਾਈ ਲਾਲੋ ਨੇ। ਯੂਰਪ ਦੇ ਵਿੱਚ ਵੀ ਕਿਸਾਨ ਆਪਣੇ ਟਰੈਕਟਰ ਤੇ ਖੇਤੀ ਸੰਦ ਲੈ ਕੇ ਉਤਰੇ ਹੋਏ ਆ ਸੜਕਾਂ ਤੇ। ਅਰਜਨਟੀਨਾ, ਰੋਮਾਨੀਆ, ਪੋਲੈਂਡ, ਜਰਮਨੀ, ਫਰਾਂਸ ਵਰਗੀਆਂ ਕੰਟਰੀਆਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਰੋਸ ਹੋ ਰਹੇ ਨੇ। ਪਰ ਇਹਨਾਂ ਕੰਟਰੀਆਂ ਦੇ ਵਿੱਚ ਕਿਤੇ ਇੱਕ ਵੀ ਐਸੀ ਮਿਸਾਲ ਨਹੀਂ ਮਿਲਦੀ ਕਿ ਉਹਨਾਂ ਮੁਲਕ ਦੀਆਂ ਸਰਕਾਰਾਂ ਨੇ ਆਪਣੇ ਕਿਸਾਨਾਂ ਦੇ ਲਈ ਵੱਡੇ ਵੱਡੇ ਕਿੱਲ ਗੱਡ ਦਿੱਤੇ ਹੋਣ, ਉੱਥੇ ਬਾਰਡਰ ਬਣਾ ਦਿੱਤੇ ਹੋਣ ਔਰ ਫਿਰ ਬੇਕਸੂਰ ਬੰਦਿਆਂ ਨੂੰ ਕੁੱਟਿਆ ਹੋਵੇ, ਭਾਈ ਸ਼ੁਭਕਰਨ Singh ਦੀ ਤਰ੍ਹਾਂ ਉਹਨੂੰ ਗੋਲੀ ਮਾਰਤੀ ਜਿਵੇਂ ਇੱਥੇ। ਜਦੋਂ ਉਹ ਨਸ਼ਾ ਸਾਨੂੰ ਲੱਗ ਜਾਂਦਾ ਹੈ, ਤਾਂ ਇਹ ਨਸ਼ੇ ਦੀ ਆਦਤ, ਕੋਈ ਬੁਰੀ ਆਦਤ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਫੀਡ ਹੋ ਜਾਂਦੀ ਹੈ। ਜਦੋਂ ਸਾਨੂੰ ਕੋਈ ਪਿਆਰ ਨਾਲ ਸਮਝਾਉਂਦਾ ਹੈ ਕਿ ਬਾਈ ਤੂੰ ਚਿੱਟਾ ਨਾ ਖਾ, ਤੂੰ ਸ਼ਰਾਬ ਨਾ ਪੀ, ਤੇਰੇ ਪਰਿਵਾਰ ਦਾ ਨੁਕਸਾਨ ਹੈ, ਤੇਰੀ ਸਿਹਤ ਦਾ ਨੁਕਸਾਨ ਹੈ, ਤੇਰੇ ਪੈਸੇ ਦਾ ਨੁਕਸਾਨ ਹੈ, ਇਹ ਸਾਡੀ ਜਿਹੜੀ ਗੱਲਬਾਤ ਹੈ ਉਹਦੇ ਕੌਂਸ਼ੀਅਸ ਮਾਈਂਡ ਤੱਕ ਪਹੁੰਚਦੀ ਹੈ। ਕੌਂਸ਼ੀਅਸ ਮਾਈਂਡ ਦੇ ਵਿੱਚ ਪਾਵਰ ਸਿਰਫ 10% ਹੁੰਦੀ ਹੈ। ਜਿਹੜੀ ਉਹ ਨਸ਼ੇ ਦੀ ਬੁਰੀ ਆਦਤ ਹੈ, ਉਹ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਫੀਡ ਹੋਈ ਹੁੰਦੀ ਹੈ, ਜਿਹਦੇ ਵਿੱਚ ਪਾਵਰ 90% ਹੈ। ਤੇ ਜਿਹੜਾ ਸਾਡਾ ਸਬਕੌਂਸ਼ੀਅਸ ਮਾਈਂਡ ਹੈ, ਇਹ ਕਦੇ ਸੌਂਦਾ ਨਹੀਂ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਖਸ਼ਿਸ਼ ਸਦਕਾ ਮੈਨੂੰ 3 ਸਾਲ ਸਬਕੌਂਸ਼ੀਅਸ ਮਾਈਂਡ ਦੇ ਉੱਤੇ ਸਟੱਡੀ ਕਰਦਿਆਂ ਲੱਗੇ। ਹੁਣ ਮੈਂ ਇਸ ਰਿਜ਼ਲਟ ਤੇ ਪਹੁੰਚਿਆ ਕਿ ਗੜਬੜ ਕਿੱਥੇ ਹੋਈ ਹੋਈ ਹੈ। ਬਹੁਤ ਸਾਰੇ ਨੌਜਵਾਨ ਵੀਰ ਨੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਪਰ ਉਹਨਾਂ ਤੋਂ ਛੱਡਿਆ ਨਹੀਂ ਜਾ ਰਿਹਾ। ਮੈਨੂੰ ਮਿਲੇ, ਉਹ ਕਹਿੰਦੇ ਬਾਈ ਤੋੜ ਲੱਗਦੀ ਹੈ, ਇਹ ਹੁੰਦਾ, ਉਹ ਹੁੰਦਾ। ਉਹਦਾ ਕਾਰਨ ਹੈ ਕਿ ਉਹਦੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਉਹ ਗੱਲ ਫੀਡ ਹੋ ਗਈ। ਤਾਂ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਇੰਨੀ ਜ਼ਿਆਦਾ ਪਾਵਰ ਹੈ, ਇੰਨੀ ਜ਼ਿਆਦਾ ਤਾਕਤ ਹੈ, ਉਹ ਠੀਕ ਗਲਤ ਨੂੰ ਨਹੀਂ ਸੁਣਦਾ। ਤੁਸੀਂ ਬੋਰ ਨਾ ਹੋਇਓ, ਮੈਂ 1 ਮਿੰਟ 'ਚ ਹੀ ਗੱਲ ਨਿਬੇੜਦਾ, ਕਿਉਂ ਇਹ ਲੰਮਾ ਚੌੜਾ ਟੌਪਿਕ ਵੈਸੇ। ਕੌਂਸ਼ੀਅਸ ਮਾਈਂਡ ਤਾਂ ਲੌਜਿਕ ਵਾਲਾ ਮਾਈਂਡ ਹੈ ਵੀ ਤੁਸੀਂ ਅੱਜ ਕਿਉਂ ਬੈਠੇ ਹੋ, ਮੈਂ ਕਿਉਂ ਆ ਗਿਆ, ਝੋਟਾ ਜੀ ਕਿਵੇਂ ਆ ਗਏ, ਭਾਨਾ ਸਿੱਧੂ ਕਿਉਂ ਆ ਗਿਆ, ਲੌਜਿਕ ਕੀ, ਕਿੱਥੇ, ਕਿਵੇਂ, ਕੌਣ, ਇਹ ਕੌਂਸ਼ੀਅਸ ਮਾਈਂਡ ਹੈ। ਦੂਜਾ ਸਾਡਾ ਸਬਕੌਂਸ਼ੀਅਸ ਮਾਈਂਡ ਭੋਲਾ ਜਿਹਾ ਬੱਚਾ ਹੈ। ਉਹ ਪੂਰੀ ਗੱਲ ਵੀ ਨਹੀਂ ਸਮਝਦਾ, ਉਹਨੂੰ ਜੋ ਕਹਿ ਦੋ ਪ੍ਰਵਾਨ ਕਰ ਲੈਂਦਾ।
ਇਸ ਸਬਕੌਂਸ਼ੀਅਸ ਮਾਈਂਡ ਦੀ ਸਟੱਡੀ ਤਹਿਤ ਹੀ ਪੰਜਾਬ ਦੀ ਧਰਤੀ ਤੇ ਇੱਕ ਕੰਮ ਹੋ ਰਿਹਾ ਕਿ ਲੋਕੀ, ਤੁਸੀਂ ਵੇਖੇ ਹੋਣੇ, ਸਟੇਜ ਤੋਂ ਐਦਾਂ ਦੂਰੋਂ ਬੰਦਾ ਕਹਿੰਦਾ ਕਿ ਤੈਨੂੰ ਧੱਕਾ ਆ ਰਿਹਾ, ਬੰਦਾ ਸਾਹਮਣੇ ਡਿੱਗ ਪੈਂਦਾ। ਦੇਖੀ ਆ ਵੀਡੀਓ? ਮੇਰੇ ਸਮੇਤ ਬਹੁਤੇ ਸਿੱਖ ਅਸੀਂ ਉਹਨੂੰ ਡਰਾਮਾ ਪਖੰਡ ਕਹਿੰਦੇ ਆ ਤੇ ਮੈਂ ਵੀ ਇਹੀ ਕਹਿੰਦਾ ਸੀ। ਪਰ ਇਹ ਇੱਕ ਸਟੱਡੀ ਹੈ ਜਿਹੜੀ ਕਿ ਬਿਲਕੁਲ ਉਹ ਲੋਕ ਨਜਾਇਜ਼ ਵਰਤ ਰਹੇ ਇਸ ਚੀਜ਼ ਨੂੰ, ਪਰ ਹੈ ਇੱਕ ਸਟੱਡੀ। ਤਾਂ ਹੁੰਦਾ ਕੀ ਹੈ, ਹੁਣ ਮੈਂ ਬੰਦੇ ਦੇ ਸਬਕੌਂਸ਼ੀਅਸ ਮਾਈਂਡ ਤੱਕ ਪਹੁੰਚਣਾ ਸਿੱਖ ਲਿਆ। ਜਦੋਂ ਤੁਸੀਂ ਉਹਦੇ ਸਬਕੌਂਸ਼ੀਅਸ ਮਾਈਂਡ 'ਚ ਪਹੁੰਚ ਕੇ ਉੱਥੋਂ ਚਿੱਟਾ ਡਿਲੀਟ ਕਰ ਦੋਗੇ ਨਾ, ਬੰਦੇ ਬੜੇ ਹੈਰਾਨ ਹੈ, ਕਿਉਂਕਿ ਹਰ ਇੱਕ ਦੀ ਪ੍ਰਾਈਵੇਸੀ ਸ਼ੇਅਰ ਤਾਂ ਨਹੀਂ ਕੀਤੀ ਜਾ ਸਕਦੀ। ਮੇਰੇ ਮੋਬਾਈਲ ਦੇ ਵਿੱਚ ਹੁਣ 50 ਬੰਦੇ ਹੋ ਗਏ ਨੇ, 50 ਬੰਦੇ, ਜਿਹਦੇ ਵਿੱਚ ਚਿੱਟੇ ਵਾਲੇ ਨੇ, ਸ਼ਰਾਬ ਰੈੱਡ ਲੇਬਲ ਜੋਨੀ ਵਾਕਰ ਜਿਹੜਾ 1700 ਦੀ ਇੱਕ ਬੋਤਲ ਹੈ, ਉਹਦੇ ਵਾਲੇ ਨੇ, ਜਿਹੜੇ ਡਿਸਪਿਊਟ ਨੇ ਮੀਆਂ ਬੀਵੀ ਦੇ, ਉਹ ਬਿਲਕੁਲ ਠੀਕ ਹੋ ਗਏ ਬਿਨਾਂ ਦਵਾਈ ਤੋਂ। ਤੇ ਪਿੰਡ ਦੇ ਲੋਕ ਬੜੇ ਹੈਰਾਨ ਨੇ। ਇੱਕ ਮੁੰਡੇ ਨੂੰ ਚਿੱਟਾ ਛਡਾਇਆ, ਉਹ 1.5 ਕਰੋੜ ਦਾ ਕਹਿੰਦਾ ਮੈਂ ਚਿੱਟਾ ਪੀ ਗਿਆ, 10,000 ਤੋਂ ਪਲੱਸ ਉਹਨੇ ਬੁਰਾ ਹਾਲ ਉਹਦੀਆਂ ਬਾਹਾਂ ਦਾ, ਉਹਨੇ ਤਾਂ ਇੰਟਰਵਿਊ ਵੀ ਦਿੱਤੀ ਆਪਣਾ ਚਿਹਰਾ ਲੁਕੋ ਕੇ। ਪਿੰਡ ਵਾਲੇ ਮੰਨਦੇ ਨਹੀਂ, ਕਹਿੰਦੇ ਇਹਨੂੰ ਕੌਣ ਛਡਾ ਦੂ ਬਿਨਾਂ ਦਵਾਈ ਤੋਂ। ਅਸਲ ਦੇ ਵਿੱਚ ਵਾਹਿਗੁਰੂ ਨੇ ਸਾਡੇ ਸਰੀਰ ਵਿੱਚ, ਸਾਡੇ ਮਨ ਵਿੱਚ ਇੰਨੀ ਤਾਕਤ ਦਿੱਤੀ ਹੋਈ ਹੈ ਕਿ ਅਸੀਂ ਸਭ ਕੁਝ ਕਰ ਸਕਦੇ ਹਾਂ, ਬਸ ਸਬਕੌਂਸ਼ੀਅਸ ਮਾਈਂਡ ਦੀ ਗੱਲ ਹੈ ਇਹ ਸਾਰੀ। ਇੱਕ ਤਾਂ ਇਹ ਬੇਨਤੀ ਹੈ, ਕਿਸੇ ਵੀਰ ਨੂੰ ਦਿੱਕਤ ਹੋਵੇ ਆਪਾਂ ਨਿੱਜੀ ਮਿਲ ਸਕਦੇ ਹਾਂ, ਇੱਥੇ ਓਪਨਲੀ ਨਹੀਂ, ਬਹਿ ਕੇ ਆਪਾਂ ਗੱਲ ਕਰ ਸਕਦੇ ਹਾਂ, ਉਹਦੇ 'ਚ ਕੀ ਹੈ, ਫੇਰ ਕਰਨੀ। ਦੂਜਾ, ਬਸ ਮੈਂ ਬਹੁਤ ਸ਼ਾਰਟ ਕਰਦਾ, ਮੇਰਾ ਖਿਆਲ ਉਹਨਾਂ ਨੇ ਜਾਣਾ ਵੀ ਹੋਊਗਾ। ਤੇ ਦੂਜਾ ਮੈਂ ਬੇਨਤੀ ਕਰਨੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ, ਇਹ ਦੋ ਤਿੰਨ ਇਸ਼ੂ ਨੇ ਜਿਹੜੇ ਬੜੇ ਇੰਪੋਰਟੈਂਟ। ਵੇਖੋ, ਜਿਵੇਂ ਬਾਬਾ ਜੀ ਨੇ ਪਹਿਲਾਂ ਗੱਲ ਕੀਤੀ, ਸਾਡੇ ਲਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਡੀ ਜਿੰਦ ਜਾਨ ਹੈ, ਸਾਡਾ ਸਭ ਕੁਝ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤਾਂ ਆਪਾਂ ਸਾਰੀ ਕੌਮ ਕਹਿੰਦੇ ਆ ਕਿ ਭਾਈ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ। ਕਾਰਵਾਈ ਤਾਂ ਕਾਨੂੰਨ ਦੇ ਮੁਤਾਬਕ ਹੀ ਹੋਣੀ ਹੈ ਨਾ। ਕਾਨੂੰਨ ਕੀ ਬਣਿਆ ਹੋਇਆ? ਕਾਨੂੰਨ ਵਿੱਚ ਜਾਨ ਹੀ ਹੈ ਨਹੀਂ। ਜੇ ਕੋਈ ਬੇਅਦਬੀ ਕਰਦਾ, ਉਹਦੇ ਤੇ ਧਾਰਾ ਲੱਗਦੀ ਹੈ 295 ਏ, ਭਾਵੇਂ ਕੋਈ ਕਿਸੇ ਦਾ ਗਾਤਰਾ ਖਿੱਚ ਲੇ, ਦਾੜ੍ਹੀ ਪੱਟ ਦੇ, ਪੱਗ ਲਾਹ ਦੇ, ਜਾਂ ਕੋਈ ਇਹੋ ਜਿਹਾ ਸ਼ਬਦ ਬੋਲ ਦੇਵੇ ਜਿਹਦੇ ਨਾਲ ਸਾਹਮਣੇ ਵਾਲਾ ਬੰਦਾ ਕਹੇ ਮੇਰੀ ਭਾਵਨਾ ਭਟਕ ਗਈ, ਭਾਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ, ਸਾਰਿਆਂ ਤੇ ਧਾਰਾ 295 ਏ ਲੱਗਦੀ ਹੈ, ਜਿਹਦੇ ਵਿੱਚ ਵੱਧ ਤੋਂ ਵੱਧ 3 ਸਾਲ ਦੀ ਸਜ਼ਾ ਹੋ ਸਕਦੀ ਹੈ, ਜਿਹੜੀ ਕਿ ਹੋਈ ਨਹੀਂ ਅਜੇ ਤੱਕ ਮੇਰੇ ਧਿਆਨ ਵਿੱਚ। ਮੈਂ ਤੁਹਾਨੂੰ ਇੱਕ ਕੇਸ ਦੱਸਦਾ। 2015 ਦੇ ਵਿੱਚ ਮੱਲਕੇ ਪਿੰਡ 'ਚ ਬੇਅਦਬੀ ਹੋ ਗਈ। ਬੇਅਦਬੀ ਵਾਲੇ ਬੰਦੇ ਆਪਣੇ ਇੱਕ ਸਿੱਖ ਨੇ ਪਛਾਣ ਲਏ, ਗੁਰਸੇਵਕ Singh ਫੌਜੀ ਨੇ। 7 ਸਾਲ ਉਹਨੇ ਕਾਨੂੰਨੀ ਲੜਾਈ ਲੜੀ। 2022 ਦੇ ਵਿੱਚ ਇਹ ਰਿਜ਼ਲਟ ਆ ਗਿਆ ਜੁਲਾਈ ਮਹੀਨੇ ਕਿ ਆਹ ਤਿੰਨ ਜਿਹੜੇ ਬੰਦੇ ਨੇ ਇਹ ਦੋਸ਼ੀ ਨੇ ਬੇਅਦਬੀ।
ਤਾਂ ਮੈਂ ਇੱਕ ਗੱਲ ਹੋਰ ਦੱਸ ਦਿਆਂ ਕਿ ਉਹ ਬੰਦਾ ਜਦੋਂ ਗਵਾਹੀਆਂ ਤੇ ਜਾਂਦਾ ਸੀ ਨਾ, ਗੁਰਸੇਵਕ Singh ਫੌਜੀ, ਇਸ ਸਮੇਂ ਦੌਰਾਨ ਉਹ ਗਿਆਨੀ ਹਰਪ੍ਰੀਤ Singh ਨੂੰ ਮਿਲਿਆ, ਉਦੋਂ ਉਹ ਜਥੇਦਾਰ ਸੀ ਅਕਾਲ ਤਖਤ ਸਾਹਿਬ। ਉਹਨਾਂ ਨੂੰ ਕਿਹਾ ਕਿ ਜਦੋਂ ਮੈਂ ਜਾਂਦਾ ਤਾਂ ਮੇਰੇ ਨਾਲ ਪੰਜ ਸੱਤ Singh ਹੁੰਦੇ ਨੇ, ਪਰ ਉਹ ਬੇਅਦਬੀ ਵਾਲੇ ਇਕੱਠੇ ਹੋ ਕੇ 100-100 ਬੰਦਾ ਵੀ ਆ ਜਾਂਦਾ। ਤੁਸੀਂ ਮੇਰੇ ਨਾਲ ਪੰਜ ਸੱਤ ਬੰਦੇ ਲਾ ਦਿਓ, ਜਿਹੜੇ ਪੇਸ਼ੀ ਦੌਰਾਨ ਮੇਰੇ ਨਾਲ ਚਲੇ ਜਾਇਆ ਕਰਨ, ਸੇਵਾ ਲਾ ਦਿਓ। ਪਰ ਗਿਆਨੀ ਹਰਪ੍ਰੀਤ Singh ਜੀ ਕਹਿੰਦੇ ਆ ਕਿ ਅੱਛਾ, ਤੂੰ ਹੈ ਫੌਜੀ ਮਲਕੇ ਵਾਲਾ, ਮੈਨੂੰ ਕਿਹੜਾ ਪੁੱਛ ਕੇ ਗਵਾਹੀ ਦਿੱਤੀ ਆ, ਆਪੇ ਗਵਾਹੀ ਦਿੱਤੀ ਆ, ਆਪੇ ਭੁਗਤ। ਇਹ ਔਨ ਰਿਕਾਰਡ ਗੱਲਾਂ ਮੈਂ ਪਹਿਲਾਂ ਵੀ ਕੀਤੀਆਂ, ਉਹਨਾਂ ਵੀ ਕੀਤੀਆਂ। ਪਿਆਰਿਓ, 7 ਸਾਲ ਲੜਾਈ ਲੜਨ ਤੋਂ ਬਾਅਦ ਜਦੋਂ ਕਾਨੂੰਨ ਮੁਤਾਬਕ ਦੋਸ਼ੀ ਸਾਬਤ ਹੋ ਗਏ, ਤਾਂ ਪੌਣੇ ਘੰਟੇ ਬਾਅਦ ਉਹਨਾਂ ਨੂੰ ਜ਼ਮਾਨਤ ਵੀ ਮਿਲ ਗਈ, ਬਕਾਇਦਾ ਸਿਕਿਉਰਿਟੀ ਮਿਲ ਗਈ। ਅੱਜ ਜਾਓ ਤੁਸੀਂ ਮਲਕੇ ਪਿੰਡ ਦੇ ਵਿੱਚ, ਜਿਹੜੇ ਉਹ ਦੋਸ਼ੀ ਨੇ, ਉਹਨਾਂ ਦੇ ਘਰ ਅੱਗੋਂ ਦੀ ਜਦੋਂ ਲੰਘੋਗੇ, ਸਰਕਾਰੀ ਗੱਡੀ ਖੜੀ ਹੈ ਜਿੱਥੇ ਕੈਮਰਾ ਰਿਕਾਰਡ ਕਰ ਰਿਹਾ ਹੈ, ਜਿਹੜਾ ਨੇੜਿਓਂ ਦੀ ਘਰ ਦੇ ਲੰਘਦਾ।
ਆਹ ਬੰਦਾ ਆਪਣੇ ਚੱਕਣਾ ਜਿਹੜਾ ਇੱਧਰ ਬੈਠਾ।
ਜਿਹੜਾ ਮੁੱਖ ਗਵਾਹ ਹੈ, ਉਹਨੂੰ ਇੱਕ ਗਨਮੈਨ ਦਿੱਤਾ ਹੋਇਆ ਹੈ ਤੇ ਜਿਹੜੇ ਦੋਸ਼ੀ ਤਿੰਨ ਸਾਬਤ ਹੋ ਗਏ, ਉਹ ਪੰਜ ਪੰਜ ਗਨਮੈਨ ਲੈ ਕੇ ਫਿਰ ਰਹੇ। ਇਹਦਾ ਮਤਲਬ ਜਿਹੜਾ ਸਿਸਟਮ ਹੈਗਾ, ਉਹ ਬੇਅਦਬੀ ਕਰਨ ਵਾਲਿਆਂ ਦੇ ਪੂਰੀ ਤਰ੍ਹਾਂ ਹੱਕ ਦੇ ਵਿੱਚ ਖੜਾ ਹੋ ਗਿਆ। ਚਲੋ, ਮਨ ਵਿੱਚ ਇੱਕ ਖਿਆਲ ਬਣਿਆ ਕਿ ਗੁਰਸੇਵਕ Singh ਫੌਜੀ ਦਾ ਘੱਟੋ ਘੱਟ ਸਨਮਾਨ ਤਾਂ ਹੋਵੇ, ਬੰਦਾ ਲੜਾਈ ਲੜੀ। ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਉਹਦਾ ਗੋਲਡ ਮੈਡਲ ਨਾਲ ਸਨਮਾਨ ਰੱਖ ਲਿਆ। ਐਸਜੀਪੀਸੀ ਜਿਹੜੀ ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਹੋਂਦ ਵਿੱਚ ਲਿਆਂਦੀ ਹੈ, ਐਸਜੀਪੀਸੀ ਨੇ ਸਾਰਾ ਤਖਤ ਸਾਹਿਬ ਅੰਦਰੋਂ ਭਰ ਲਿਆ ਤੇ ਮੈਨੂੰ ਐਸਐਸਪੀ ਸਾਹਿਬ ਕਹਿੰਦੇ ਕਿ ਤੁਹਾਡਾ ਡਿਸਪਿਊਟ ਹੈ ਕੋਈ। ਮੈਂ ਕਿਹਾ ਜੀ, ਅੱਜ ਤਾਂ ਸਾਡਾ ਇੰਨਾ ਪ੍ਰੋਗਰਾਮ ਹੈ, ਮੱਥਾ ਟੇਕਣਾ ਹੈ ਤੇ ਉਹਨੂੰ ਗੋਲਡ ਮੈਡਲ ਪਾਉਣਾ ਹੈ। ਪਰ ਇਸ ਤਰ੍ਹਾਂ ਕਹਿੰਦੇ ਜੀ ਨਹੀਂ, ਇੱਥੇ ਜਥੇਦਾਰ ਤੋਂ ਬਿਨਾਂ ਹੋਰ ਕੋਈ ਸਰੋਪਾ ਨਹੀਂ ਪਾ ਸਕਦਾ। ਮੈਂ ਕਿਹਾ ਜੀ, ਚਾਹੀਦਾ ਹੀ ਇਹ ਹੈ ਕਿ ਜਥੇਦਾਰ ਸਾਹਿਬ ਐਸੇ ਬੰਦੇ ਨੂੰ ਸਰੋਪਾ ਪਾਉਣ, ਗਿਆਨੀ ਹਰਪ੍ਰੀਤ Singh ਜੀ। ਉਹਨਾਂ ਨੂੰ ਕਹੋ, ਉਹ ਪਾਉਣ, ਸਾਨੂੰ ਤਾਂ ਲੋੜ ਹੀ ਹੈ ਨਹੀਂ, ਆ ਮੈਡਲ ਵੀ ਸਾਡੇ ਵਾਲਾ ਲੈ ਲਓ ਤੇ ਪਾ ਦਿਓ। ਪਰ ਨਹੀਂ, ਫਿਰ ਅਸੀਂ ਉੱਥੇ ਲੜਨ ਤਾਂ ਨਹੀਂ ਸੀ ਗਏ, ਅਸੀਂ ਬਾਹਰਲੇ ਪਾਸੇ ਆ ਕੇ ਉਹਦਾ ਸਨਮਾਨ ਕੀਤਾ ਤਖਤ ਸਾਹਿਬ ਤੋਂ ਹੇਠਾਂ। ਤੇ ਇਸ ਲਈ ਪਿਆਰਿਓ, ਇੱਕ ਤਾਂ 295 ਏ ਦੇ ਵਿੱਚ ਸੋਧ ਹੋਣੀ ਜਿਹੜੀ ਹੈ ਬੜੀ ਜ਼ਰੂਰੀ ਹੈ। ਸੈਂਟਰ ਸਰਕਾਰ ਨੂੰ ਕਰਨੀ ਚਾਹੀਦੀ ਹੈ, ਪੰਜਾਬ ਸਰਕਾਰ ਇਹਦੇ ਤੇ ਮਤਾ ਪਾ ਕੇ ਭੇਜੇ। ਇਹ ਕਾਨੂੰਨਨ ਗੱਲ ਜਿਹੜੀ ਹੈਗੀ ਹੈ, ਕਾਨੂੰਨੀ ਤੌਰ ਜਿਹੜੀ ਸਿੰਘਾਂ ਦੀ ਗੱਲ ਹੈ ਵੀ ਸਿੰਘਾਂ ਨੇ ਆਪਣੇ ਤੌਰ ਤੇ ਸੇਵਾ ਲਾਉਣੀ ਹੈ, ਉਹ ਨਾ ਮੇਰੇ ਵੱਸ ਦੀ ਗੱਲ ਹੈ, ਨਾ ਤੁਹਾਡੇ ਵੱਸ ਦੀ ਗੱਲ ਹੈ, ਉਹ ਗੁਰੂ ਦੀ ਮਰਜ਼ੀ ਹੈ। ਸੱਚ ਜਾਣਿਓ, ਇਹ ਜਿਹੜੀ ਸ਼ਹਾਦਤ ਹੈ ਨਾ, ਇਹ ਗੁਰੂ ਦੀ ਮਰਜ਼ੀ ਹੈ, ਗੁਰੂ ਦੀ ਬਖਸ਼ਿਸ਼ ਹੈ, ਗੁਰੂ ਦੀ ਰਹਿਮਤ ਹੈ। ਕੋਈ ਪਤਾ ਨਹੀਂ ਕਦੋਂ ਕਿਹਦੇ ਤੋਂ ਕੀ ਸੇਵਾ ਲੈ ਲੈਣੀ ਹੈ।
ਹਾਂਜੀ, ਕਈ ਵਾਰੀ ਸਾਰੀ ਕੌਮ ਸੋਚਦੀ ਹੈ ਕਿ ਫਲਾਨਾ Singh ਸ਼ਹੀਦ ਹੋਊਗਾ। ਭਾਈ ਬਲਵੰਤ Singh ਰਾਜੋਆਣੇ ਬਾਰੇ ਤੁਸੀਂ ਮੈਂ ਸਾਰੇ ਸੋਚਦੇ ਸੀ, ਪਰ ਕਿਸੇ ਦੇ ਚਿੱਤ ਚੇਤੇ ਨਹੀਂ ਸੀ ਕਿ ਸ਼ਹਾਦਤ ਦੀ ਬਖਸ਼ਿਸ਼ ਭਾਈ ਜਸਪਾਲ Singh ਚੌੜ ਸਿੱਧਵਾਂ ਦੇ ਹਿੱਸੇ ਆ ਗਈ ਸੀ। ਇਸ ਕਰਕੇ ਬੇਅਦਬੀ ਦੇ ਮਸਲੇ ਦੇ ਉੱਤੇ ਮੈਂ ਕਹਿਣਾ ਚਾਹੁੰਦਾ ਕਿ ਪੂਰਾ ਸਿਸਟਮ ਜਿਹੜਾ ਹੈ, ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੇ ਹੱਕ ਦੇ ਵਿੱਚ ਖੜਾ ਹੋ ਗਿਆ, ਕਿਉਂਕਿ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾ ਰਹੀ ਹੈ। ਦੂਜੀ ਗੱਲ ਮੈਂ ਬੰਦੀ ਸਿੰਘਾਂ ਦੀ ਥੋੜੀ ਜਿਹੀ ਤੁਹਾਡੇ ਧਿਆਨ 'ਚ ਲਿਆ ਦਿੰਦਾ। ਬੰਦੀ ਸਿੰਘਾਂ ਦਾ ਸ਼ਾਰਟ 'ਚ ਦੱਸਦਾ, ਕੇਂਦਰ ਸਰਕਾਰ ਨੇ 11 ਅਕਤੂਬਰ 2019 ਨੂੰ ਨੋਟੀਫਿਕੇਸ਼ਨ ਜਾਰੀ ਕੀਤਾ, ਕੇਂਦਰ ਸਰਕਾਰ ਦਾ ਨੋਟੀਫਿਕੇਸ਼ਨ ਹੈ, ਜਿਹਦੇ ਵਿੱਚ ਕਿਹਾ ਕਿ ਇੱਕ ਸਿੱਖ ਭਾਈ ਬਲਵੰਤ Singh ਰਾਜੋਆਣੇ ਦੀ ਅਸੀਂ ਫਾਂਸੀ ਨੂੰ ਉਮਰ ਕੈਦ ਦੇ ਵਿੱਚ ਬਦਲਾਂਗੇ, ਅੱਠ ਸਿੱਖਾਂ ਨੂੰ ਅਸੀਂ ਰਿਹਾ ਕਰਾਂਗੇ। ਜਿਹੜਾ ਬਲਵੰਤ Singh ਰਾਜੋਆਣੇ ਦੀ ਫਾਂਸੀ ਨੂੰ ਉਮਰ ਕੈਦ ਦੇ ਵਿੱਚ ਬਦਲਣਾ ਹੈ, ਉਹ ਆਰਟੀਕਲ 72 ਦੇ ਅਨੁਸਾਰ ਕੇਂਦਰ ਸਰਕਾਰ ਨੇ ਬਦਲਣਾ ਹੈ, ਉਹਦੇ ਵਿੱਚ ਕਿਸੇ ਸੂਬਾ ਸਰਕਾਰ ਦਾ ਕੋਈ ਰੋਲ ਨਹੀਂ। ਪਹਿਲੀ ਤਾਂ ਗੱਲ ਇਹ। ਗੁਰੂ ਨਾਨਕ ਸਾਹਿਬ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਆ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਤੇ ਹੁਣ ਹੋਮ ਮਿਨਿਸਟਰ ਸਾਹਿਬ ਅਮਿਤ ਸ਼ਾਹ ਜੀ ਕਹਿ ਰਹੇ ਨੇ ਕਿ ਜੀ ਉਹਨੇ ਕਿਹੜਾ ਮਾਫੀ ਮੰਗੀ ਹੈ। ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਤੁਸੀਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ, ਉਦੋਂ ਕਿਹੜਾ ਉਹਨੇ ਮਾਫੀ ਮੰਗੀ ਸੀਗੀ? ਤੁਸੀਂ ਨਾਮ ਗੁਰੂ ਨਾਨਕ ਸਾਹਿਬ ਦਾ ਵਰਤਿਆ ਵਿੱਚ। ਹੋਰ ਕੀ ਸ਼ਰਾਰਤ ਹੋਈ ਇਸ ਨੋਟੀਫਿਕੇਸ਼ਨ ਦੇ ਵਿੱਚ? ਜਿਹੜੇ ਅੱਠ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਸੀ, ਤਾਂ ਉਹਨਾਂ ਵਿੱਚ ਤਿੰਨ ਨਾਮ ਉਹਨਾਂ ਦੇ ਪਾਤੇ ਜਿਹੜੇ ਪਹਿਲਾਂ ਹੀ ਬਾਹਰ ਹੈ। ਬਲਬੀਰ Singh, ਬਰਿਆਮ Singh ਤੇ ਹਰਜਿੰਦਰ Singh ਪਹਿਲਾਂ ਹੀ ਰਿਹਾ ਹੋ ਚੁੱਕੇ ਸੀਗੇ। ਭਾਈ ਜਗਤਾਰ Singh ਹਵਾਰਾ ਦੇ ਪਿਤਾ ਜੀ ਨੇ ਜਿਹੜੇ ਧਰਮ ਦੇ, ਐਡਵੋਕੇਟ ਮੰਝਪੁਰ ਸਾਹਿਬ, ਹੋਰ ਕਈ ਸਿਆਣੇ ਬੰਦੇ, ਸਾਨੂੰ ਇੱਕ ਸਬੱਬ ਬਣ ਗਿਆ ਗਜੇਂਦਰ ਸ਼ੇਖਾਵਤ ਜਿਹੜੇ ਸੈਂਟਰ ਦੇ ਵਜ਼ੀਰ ਨੇ, ਉਹਨਾਂ ਨਾਲ ਮੀਟਿੰਗ ਕਰਨ ਨੂੰ। ਅਸੀਂ ਜਦੋਂ ਪ੍ਰੋਫੈਸਰ ਦਵਿੰਦਰਪਾਲ Singh ਭੁੱਲਰ ਦੀ ਗੱਲ ਕਰੀ ਤਾਂ ਉਹਨਾਂ ਕਿਹਾ ਕਿ ਕੇਜਰੀਵਾਲ ਨਹੀਂ ਕਰ ਰਿਹਾ ਨਾਲ ਦੀ ਨਾਲ। ਅਸੀਂ ਕਿਹਾ ਤੁਹਾਡੀ ਗੱਲ ਠੀਕ ਹੈ, ਪਰ ਸਾਡਾ ਇੱਕ ਸਿੱਖ ਹੈ ਗੁਰਦੀਪ Singh ਖੈੜਾ, ਜਿਹੜਾ 32 ਸਾਲ ਤੋਂ ਜੇਲ੍ਹ ਦੇ ਵਿੱਚ ਹੈ, ਉਹਦਾ ਕੇਸ ਕਰਨਾਟਕ ਦੇ ਵਿੱਚ ਰਜਿਸਟਰਡ ਹੈ, ਤਾਂ ਉਹ ਤੁਹਾਡੀ ਬੀਜੇਪੀ ਦੀ ਉੱਥੇ ਹਕੂਮਤ ਹੈ, ਇੱਥੇ ਬਹਿ ਕੇ ਟੈਲੀਫੋਨ ਕਰਕੇ ਤੁਸੀਂ ਉਹਨੂੰ ਛੁਡਵਾ ਦਿਓ, ਅਸੀਂ ਤੁਹਾਡਾ ਧੰਨਵਾਦ ਕਰੀਏ, ਦੂਜਿਆਂ ਨੂੰ ਅਸੀਂ ਦੋਸ਼ੀ ਕਹਾਂਗੇ। ਉਹ ਕਹਿੰਦੇ ਸੀ ਬਹੁਤ ਸੋਹਣਾ ਰਿਜ਼ਲਟ ਆਊ। ਸਾਡੇ ਬੈਠੇ ਬੈਠੇ ਗਜੇਂਦਰ ਸ਼ੇਖਾਵਤ ਨੇ ਟੈਲੀਫੋਨ ਲਾਇਆ, ਕਹਿੰਦਾ ਮੈਂ ਅਮਿਤ ਸ਼ਾਹ ਨੂੰ ਫੋਨ ਲਾਉਣਾ। ਫੋਨ ਲਾ ਕੇ ਕਿਹਾ ਕਿ ਰਿਜ਼ਲਟ ਚੰਗਾ ਆਊ, ਪਰ ਰਿਜ਼ਲਟ ਕੋਈ ਚੰਗਾ ਨਹੀਂ ਆਇਆ। ਆਹ ਗੱਲਾਂ ਹੋ ਰਹੀਆਂ। ਪਹਿਲੀ ਗੱਲ, ਕੇਂਦਰ ਸਰਕਾਰ ਕਿਸੇ ਵੀ ਬੰਦੀ ਨੂੰ ਆਰਟੀਕਲ 72 ਤਹਿਤ ਛੱਡ ਸਕਦਾ ਹੈ, ਇਹ ਕਾਨੂੰਨ ਹੈ। ਦੂਜੀ ਗੱਲ, ਕੋਈ ਵੀ ਸੂਬਾ ਸਰਕਾਰ ਆਰਟੀਕਲ 161 ਤਹਿਤ ਕਿਸੇ ਵੀ ਬੰਦੀ ਨੂੰ ਛੱਡ ਸਕਦੀ ਹੈ।
ਜੇ ਪੰਜਾਬ ਸਰਕਾਰ ਚਾਹੇ ਕਿ ਜਿਹੜੇ ਪੰਜਾਬ ਦੀ ਬਾਉਂਡਰੀ ਦੇ ਅੰਦਰ ਸਿੱਖ ਬੰਦੀ ਹੈਗੇ ਨੇ, ਜਿਵੇਂ ਪ੍ਰੋਫੈਸਰ ਦਵਿੰਦਰਪਾਲ Singh ਭੁੱਲਰ ਹੈ, ਜਿਹੜਾ 2010 ਦੇ ਵਿੱਚ ਤੋਂ ਹਸਪੀਟਲ ਦੇ ਵਿੱਚ, ਪਹਿਲਾਂ ਦਿੱਲੀ, ਹੁਣ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਜੇਰੇ ਇਲਾਜ ਚੱਲ ਰਿਹਾ, ਤਾਂ ਪੰਜਾਬ ਸਰਕਾਰ ਆਰਟੀਕਲ 161 ਤਹਿਤ ਉਹਨਾਂ ਨੂੰ ਛੱਡ ਸਕਦੀ ਆਪਣੇ ਤੌਰ ਤੇ ਮਤਾ ਪਾ ਕੇ। ਜਿਵੇਂ ਜੈ ਲਲਿਤਾ ਨੇ ਰਾਜੀਵ ਗਾਂਧੀ ਦੇ ਕਾਤਲਾਂ ਦੇ ਹੱਕ ਵਿੱਚ ਮਤਾ ਪਾ ਕੇ ਜਦੋਂ ਗਵਰਨਰ ਨੂੰ ਭੇਜਿਆ, ਤਾਂ ਗਵਰਨਰ ਨੇ ਕੀ ਕੀਤਾ? ਉਹ ਮਤਾ ਵਾਪਸ ਕਰ ਦਿੱਤਾ। ਜੈ ਲਲਿਤਾ ਨੇ ਦੂਜੀ ਵਾਰ ਫੇਰ ਮਤਾ ਪਾ ਕੇ ਭੇਜਿਆ, ਤਾਂ ਗਵਰਨਰ ਨੇ ਕਿਹਾ ਕੇਂਦਰ ਆਪਣੀ ਸਹਿਮਤੀ ਦੇਵੇ। ਜੈ ਲਲਿਤਾ ਨੇ ਸੁਪਰੀਮ ਕੋਰਟ ਦਾ ਕੁੰਡਾ ਖੜਕਾਇਆ। ਸੁਪਰੀਮ ਕੋਰਟ ਨੇ ਕਿਹਾ ਕਿ ਕੇਂਦਰ ਦਾ ਕੋਈ ਮਸਲਾ ਨਹੀਂ, ਗਵਰਨਰ ਗਲਤ ਕਰ ਰਿਹਾ ਤੇ ਇਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਜੈ ਲਲਿਤਾ ਨੇ ਕੈਬਨਿਟ ਵਿੱਚ ਮਤਾ ਪਾ ਕੇ ਰਾਜੀਵ ਦੇ ਕਾਤਲਾਂ ਨੂੰ ਬਾਹਰ ਕਢਵਾ ਲਿਆ। ਇਸੇ ਤਰਜ਼ ਦੇ ਉੱਤੇ ਪੰਜਾਬ ਸਰਕਾਰ ਪੰਜਾਬ ਦੀ ਬਾਉਂਡਰੀ 'ਚ ਵਸਦੇ ਹੋਏ ਸਿੱਖਾਂ ਨੂੰ ਪਰਮਾਨੈਂਟ ਰਿਹਾ ਕਰਵਾ ਸਕਦੀ ਹੈ। ਜੇ ਪਰਮਾਨੈਂਟ ਰਿਹਾ ਨਹੀਂ ਕਰਾਉਣਾ, ਤਾਂ ਪਰਮਾਨੈਂਟ ਪੈਰੋਲ ਵੀ ਦੇ ਸਕਦੀ। ਵੀਰ ਪਰਵਿੰਦਰ Singh ਝੋਟਾ ਉਸ ਦਿਨ ਪਹੁੰਚੇ ਸੀ ਮਸਤੂਆਣਾ ਸਾਹਿਬ। ਉੱਥੇ ਤਿੰਨ ਸਿੱਖਾਂ ਵਿੱਚੋਂ ਦੋ ਬੰਦੀ Singh ਆਏ ਸੀ, ਭਾਈ ਦਇਆ Singh ਲਾਹੌਰੀਆ ਤੇ ਭਾਈ ਹਰਨੇਕ Singh ਭੱਪ ਦੀ ਮੈਂ ਗੱਲ ਕਰਾਂ। ਇਹ ਦੋ Singh ਉਹ ਸੀ ਜਿਹੜੇ ਰਾਜਸਥਾਨ ਨਾਲ ਕੇਸ ਸੰਬੰਧਿਤ ਸੀਗਾ, ਰਾਜਸਥਾਨ ਦੇ ਵਿੱਚੋਂ ਰਿਹਾ ਹੋ ਕੇ ਆਏ ਆ, ਪੈਰੋਲ ਤੇ ਆਏ ਆ, ਪਰਮਾਨੈਂਟ ਪੈਰੋਲ। ਕਿਉਂ? ਕਿਉਂਕਿ ਰਾਜਸਥਾਨ ਦੇ ਵਿੱਚ ਇੱਕ ਉਹਨਾਂ ਨੇ ਐਡ ਕਰ ਦਿੱਤਾ ਕਿ ਜਿਹੜਾ ਕੈਦੀ 14 ਸਾਲ ਦੀ ਕੈਦ ਕੱਟ ਗਿਆ ਜਾਂ ਫਿਰ ਤਿੰਨ ਵਾਰ ਪੈਰੋਲ ਕੱਟ ਗਿਆ, ਉਹਨੂੰ ਅਸੀਂ ਪੱਕਾ ਰਿਹਾ ਕਰਾਂਗੇ। ਇੰਨੀ ਲਾਈਨ ਉਹਨਾਂ ਨੇ ਐਡ ਕੀਤੀ ਆ, ਪੱਕੀ ਪੈਰੋਲ ਦੇਵਾਂਗੇ। ਇਸੇ ਕਰਕੇ ਸਾਡਾ ਦਇਆ Singh ਲਾਹੌਰੀਆ ਜਿਹੜਾ 32 ਸਾਲ ਜੇਲ੍ਹ 'ਚ ਰਿਹਾ, ਭਾਈ ਹਰਨੇਕ Singh ਭੱਪ 20 ਸਾਲ ਜੇਲ੍ਹ 'ਚ ਰਿਹਾ, ਉਹ ਰਿਹਾ ਪਰਮਾਨੈਂਟ ਪੈਰੋਲ ਤੇ ਬਾਹਰ ਨੇ। ਉਸ ਤਰੀਕੇ ਨਾਲ ਵੀ ਪੰਜਾਬ ਸਰਕਾਰ ਪੰਜਾਬ ਵਿੱਚ ਵਸਦੇ ਕੈਦੀਆਂ ਨੂੰ ਬਾਹਰ ਛੱਡ ਸਕਦੀ ਹੈ। ਦੂਜੀ ਗੱਲ, ਜਿਹੜਾ ਅਸੀਂ, ਮੇਰਾ ਖਿਆਲ ਤੁਹਾਡੇ ਵਿੱਚ ਵੀ ਬਹੁਤ ਸਾਰੇ ਭੈਣ ਭਰਾ ਬੈਠੇ ਹੋਣਗੇ, ਪਿਛਲੇ ਸਮਿਆਂ ਦੌਰਾਨ ਅਸੀਂ ਉਹ ਡਾਕੂਮੈਂਟ ਇੱਥੇ ਵੰਡਦੇ ਰਹੇ ਹਾਂ ਕਿ ਕਿਵੇਂ ਕੇਜਰੀਵਾਲ ਗਵਰਨਮੈਂਟ ਪ੍ਰੋਫੈਸਰ ਦਵਿੰਦਰਪਾਲ Singh ਭੁੱਲਰ ਦੇ ਮਸਲੇ ਤੇ ਅੜਿੱਕਾ ਬਣੀ ਹੋਈ ਹੈ, ਸੈਂਟੈਂਸ ਰਿਵਿਊ ਬੋਰਡ ਉਹਨਾਂ ਦਾ। ਪਰ ਹੁਣ ਨਵੀਂ ਕਹਾਣੀ ਘੜ ਲਈ ਕਿ ਅਸੀਂ ਜਿਹੜਾ ਚੇਅਰਮੈਨ ਇਕੱਲਾ, 6 ਦੂਜੇ, ਤਾਂ ਅਸੀਂ ਉੱਥੇ ਵੀ ਕਹਿ ਸਕਦੇ ਹਾਂ ਕਿ ਤੁਸੀਂ ਕੈਬਨਿਟ ਦੇ ਵਿੱਚ ਮਤਾ ਪਾਓ, ਕੇਜਰੀਵਾਲ ਹਕੂਮਤ ਭੁੱਲਰ ਸਾਹਿਬ ਦੇ ਹੱਕ ਵਿੱਚ ਮਤਾ ਪਾ ਕੇ ਭੇਜ ਦਿਓ, ਅੱਗੇ ਐਲਜੀ ਬੀਜੇਪੀ ਨੇ ਲਾਇਆ ਹੋਇਆ, ਫਿਰ ਉਹਦੇ ਗਲ, ਉਹਦੇ ਪਾਲੇ 'ਚ ਸਿੱਟ ਦਿਓ ਗੇਂਦ, ਪਤਾ ਲੱਗ ਜੂ ਵੀ ਉਹ ਕੀ ਕਰਦਾ। ਕੁੱਲ ਮਿਲਾ ਕੇ ਬੰਦੀ ਸਿੰਘਾਂ ਦੇ ਮੁੱਦੇ ਉੱਤੇ ਸਾਡੇ ਨਾਲ ਸਾਰੇ ਲੋਕ ਬੇਇਨਸਾਫੀ ਕਰ ਰਹੇ ਆ। ਆਹ ਮਿੰਟਸ ਨੇ ਜਿਹੜੇ ਉਹਨਾਂ ਦੇ ਸੈਂਟੈਂਸ ਰਿਵਿਊ ਬੋਰਡ ਦੀ ਮੀਟਿੰਗ ਦੇ। ਮੈਂ ਇੱਕ ਗੱਲ ਕਹਿ ਦਿਆਂ ਜ਼ਰੂਰ, ਆਹ ਮੇਰੇ ਹੱਥ ਵਿੱਚ ਕਾਗਜ਼ ਹੈ ਜਿਹੜਾ, ਇਸ ਬੰਦੇ ਨੂੰ ਉਮਰ ਕੈਦ ਹੋਈ ਸੀ, ਪਰ ਇਹਨੇ ਜੇਲ੍ਹ ਵਿੱਚ 2 ਸਾਲ 4 ਮਹੀਨੇ 6 ਦਿਨ ਲਾਏ ਆ। ਆਹ ਦੂਜਾ ਬੰਦਾ, ਉਮਰ ਕੈਦ ਇਹਦੀ ਸਿਰਫ 2 ਸਾਲ 5 ਦਿਨਾਂ 'ਚ ਪੂਰੀ ਹੋ ਗਈ। ਤੀਜਾ ਬੰਦਾ ਜਿਹਨੂੰ ਉਮਰ ਕੈਦ ਹੋਈ 1 ਸਾਲ 11 ਮਹੀਨੇ 13 ਦਿਨਾਂ 'ਚ ਪੂਰੀ ਹੋ ਗਈ। ਚੌਥਾ ਬੰਦਾ ਜਿਹਨੂੰ ਉਮਰ ਕੈਦ ਹੋਈ 1 ਸਾਲ 11 ਮਹੀਨੇ 7 ਦਿਨਾਂ 'ਚ ਪੂਰੀ ਹੋ ਗਈ। ਇਹਨਾਂ ਨੂੰ ਵੀ ਉਮਰ ਕੈਦਾਂ ਹੋਈਆਂ, ਪਰ ਲਗਭਗ 2-2 ਸਾਲ ਬਾਅਦ ਇਹ ਬੰਦੇ ਛੱਡਤੇ।
ਇਹਨਾਂ ਦੀ ਸਿਫਾਰਿਸ਼ ਕੀਤੀ ਹੈ ਵਧੀਆ ਡਾਇਰੈਕਟਰ ਜਨਰਲ ਆਫ ਪੁਲਿਸ ਜੇਲ੍ਹਾਂ ਤੇ ਪੰਜਾਬ ਦੇ ਡੀਜੀਪੀ ਨੇ। ਇਹ ਬੰਦੇ ਕੌਣ ਸੀ ਜੀ? ਜਿਹੜੇ ਬੇਕਸੂਰ ਸਿੱਖ ਨੌਜਵਾਨਾਂ ਦੇ ਖੂਨ ਨਾਲ ਹੋਲੀ ਖੇਡਣ ਵਾਲੇ ਨੇ, ਜਿਹੜੇ ਸਿੱਖਾਂ ਦੇ ਕਾਤਲ ਨੇ। ਜੇ ਉਹਨਾਂ ਚੋਂ ਕਿਸੇ ਨੂੰ ਉਮਰ ਕੈਦ ਹੋ ਵੀ ਗਈ ਤਾਂ 2-2 ਸਾਲ ਬਾਅਦ ਛੱਡ ਦਿੱਤੇ ਆ। ਆਹ ਸਰਕਾਰੀ ਡਾਕੂਮੈਂਟ ਹੈ ਸਾਰੇ ਕੋਲ, ਮੈਂ ਕੋਲੋਂ ਨਹੀਂ ਬਣਾ ਕੇ ਲੈ ਕੇ। ਤਾਂ ਅਸੀਂ ਇਸ ਤਰੀਕੇ ਨਾਲ ਕਹਿ ਰਹੇ ਹਾਂ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ। ਇੱਕ ਪਾਸੇ ਸਾਡੇ 30-30, 32-32 ਸਾਲਾਂ ਬਾਅਦ ਨਹੀਂ ਛੱਡੇ ਜਾ ਰਹੇ, ਦੂਜੇ ਪਾਸੇ ਸਾਡੇ ਕਾਤਲ ਜਿਹੜੇ ਨੇ ਉਹ 2-2 ਸਾਲਾਂ ਬਾਅਦ ਛੱਡੇ ਜਾ ਰਹੇ ਆ। ਤਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਬੜਾ ਇੰਪੋਰਟੈਂਟ ਮੁੱਦਾ ਹੈ। ਤੇ ਬੰਦੀ ਸਿੰਘਾਂ ਨੂੰ ਛੱਡਣਾ ਕੀ ਸੀ, ਬਲਕਿ ਨਵੇਂ ਬੰਦੀ ਬਣਾ ਲਏ, ਡਿਬਰੂਗੜ੍ਹ ਭੇਜ ਦਿੱਤੇ। ਮੈਂ ਇਸ ਗੱਲ ਨੂੰ ਕਬੂਲ ਕਰਦਾ, ਮੰਨ ਲਓ ਵੀ ਕਾਨੂੰਨ ਮੁਤਾਬਕ ਕਿਸੇ ਨੇ ਕੁਝ ਗਲਤ ਕੀਤਾ, 2%, 1%, 5%, ਸਾਡੇ ਮੁਤਾਬਕ ਗਲਤ ਨਹੀਂ ਕੀਤਾ, ਕਾਨੂੰਨ ਮੁਤਾਬਕ ਮੰਨ ਲਓ ਆਪਾਂ ਗਲਤ ਕੀਤਾ, ਉਹਨੂੰ ਉਨੀ ਸਜ਼ਾ ਦਿਓ। ਐਨਐਸਏ, ਨੈਸ਼ਨਲ ਸਿਕਿਉਰਿਟੀ ਐਕਟ ਲਾਉਣਾ ਪ੍ਰਧਾਨ ਮੰਤਰੀ ਬਾਜੇਕੇ ਵਰਗੇ ਬੰਦੇ ਤੇ, ਤੇ ਮੈਂ ਕਹਿ ਦੇਣਾ ਚਾਹੁੰਦਾ ਵੀ ਜੇ ਬਾਜੇਕੇ ਤੋਂ ਦੇਸ਼ ਨੂੰ ਖਤਰਾ ਹੈ, ਫੇਰ ਨਹੀਂ ਦੇਸ਼ ਬਚ ਸਕਦਾ।
ਸਹੀ ਗੱਲ ਹੈ।
ਫਿਰ ਤਾਂ ਦੇਸ਼ ਗਿਆ ਬਾਈ। ਇੱਕ ਨਾਰਮਲ ਬੰਦਾ, ਉਹਦੇ ਤੇ ਵੀ ਇਦਾਂ ਦੀਆਂ ਗੱਲਾਂ ਲਾ ਦੇਣੀਆਂ। ਤੇ ਹੁਣ ਉਹਨਾਂ ਨੂੰ ਉੱਥੇ ਵੀ ਕਹਿੰਦੇ ਤੰਗ ਕਰ ਰਹੇ ਆ, ਪਰਿਵਾਰ ਭੁੱਖ ਹੜਤਾਲ ਤੇ ਬੈਠਾ ਹੈ। ਕਿੱਡੇ ਦੁੱਖ ਦੀ ਗੱਲ।